ਲੈਲਾ ਤੇ ਮਜਨੂੰ ਦੀ ਇੱਕ ਅਫ਼ਗਾਨੀ ਕਹਾਣੀ। ਕੈਸ ਬਿਨ ਅਲ-ਮੁਲਾਵਾ ਛੋਟੀ ਉਮਰ ਤੋਂ ਹੀ ਲੈਲਾ ਅਲ-ਅਮੀਰੀਆ ਨਾਲ ਬਹੁਤ ਪਿਆਰ ਕਰਦਾ ਸੀ। ਉਹਨੂੰ ਆਪਣੇ ਪਿਆਰ 'ਤੇ ਉਸ ਦਿਨ ਤੋਂ ਹੀ ਭਰੋਸਾ ਸੀ, ਜਿਸ ਦਿਨ ਤੋਂ ਉਸ ਨੇ ਲੈਲਾ ਨੂੰ ਪਹਿਲੀ ਵਾਰ ਦੇਖਿਆ ਸੀ। ਜਲਦੀ ਹੀ ਉਸ ਨੇ ਲੈਲਾ ਬਾਰੇ ਬਹੁਤ ਖੂਬਸੂਰਤ ਪਿਆਰ ਭਰੀਆਂ ਕਵਿਤਾਵਾਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ ਤੇ ਗਲੀ ਦੀ ਨੁੱਕਰ 'ਤੇ ਉਹ ਆਪਣੀਆਂ ਕਵਿਤਾਵਾਂ ਉਹਨਾਂ ਸਭਨਾਂ ਨੂੰ ਉੱਚੀ-ਉੱਚੀ ਸੁਣਾਉਂਦਾ, ਜੋ ਵੀ ਉਸ ਨੂੰ ਸੁਣਨਾ ਪਸੰਦ ਕਰਦੇ। ਅਜਿਹੇ ਭਾਵੁਕ ਪਿਆਰ ਅਤੇ ਸ਼ਰਧਾ ਨੂੰ ਵੇਖ ਕੇ ਲੋਕਾਂ ਨੇ ਉਸ ਮੁੰਡੇ ਨੂੰ ਮਜਨੂੰ ਕਹਿਣਾ ਸ਼ੁਰੂ ਕਰਤਾ, ਭਾਵ ਪਾਗਲ ਕਹਿਣਾ ਸ਼ੁਰੂ ਕਰ ਦਿੱਤਾ। ਉਹਦਾ ਅਸਲੀ ਨਾਮ ਸੀ ਕੈਸ ਬਿਨ ਅਲ-ਮੁਲਾਵਾ। ਇੱਕ ਦਿਨ ਮਜਨੂੰ ਨੇ ਹਿੰਮਤ ਕਰਕੇ ਲੈਲਾ ਦੇ ਪਿਤਾ ਤੋਂ ਉਸ ਨਾਲ ਵਿਆਹ ਕਰਨ ਲਈ ਪੁੱਛਿਆ, ਪਰ ਲੈਲਾ ਦੇ ਪਿਤਾ ਨੇ ਇਸ ਬੇਨਤੀ ਨੂੰ ਇਨਕਾਰ ਕਰ ਦਿੱਤਾ। ਅਜਿਹਾ ਵਿਆਹ, ਲੈਲਾ ਦੇ ਪਿਤਾ ਨੇ ਸੋਚਿਆ ਵੀ ਸਿਰਫ ਇੱਕ ਬਵਾਲ ਹੀ ਖੜ੍ਹਾ ਕਰੇਗਾ। ਇਹ ਠੀਕ ਨਹੀਂ ਕਿ ਉਸ ਦੀ ਬੇਟੀ ਦਾ ਵਿਆਹ ਅਜਿਹੇ ਬੰਦੇ ਨਾਲ ਹੋਵੇ ਜਿਸ ਨੂੰ ਸਾਰੇ ਲੋਕ ਪਾਗਲ ਬੁਲਾਉਂਦੇ ਹੈ। ਇਸ ਦੇ ਬਜਾਏ ਲੈਲਾ ਦਾ ਵਿਆਹ ਉਸਨੇ ਕਿਸੇ ਹੋਰ ਨਾਲ ਪੱਕਾ ਕਰ ਦਿੱਤਾ। ਮਜਨੂੰ ਦੁੱਖ ਨਾਲ ਭਰ ਗਿਆ ਅਤੇ ਉਸਨੇ ਆਪਣਾ ਘਰ ਅਤੇ ਪਰਿਵਾਰ ਛੱਡ ਦਿੱਤਾ ਤੇ ਉਜਾੜ ਥਾਂ 'ਤੇ ਇੱਕ ਰਹਿਣ ਲੱਗ ਪਿਆ। ਉਹ ਦੁੱਖ ਭਰੀ ਜ਼ਿੰਦਗੀ ਇਕੱਲੇ ਜੰਗਲੀ ਜਾਨਵਰਾਂ ਨਾਲ ਆਪਣੀ ਪ੍ਰੇਮਿਕਾ ਲੈਲਾ ਲਈ ਕਵਿਤਾਵਾਂ ਲਿਖ ਕੇ ਬਿਤਾਉਣ ਲੱਗਿਆ। ਲੈਲਾ ਦਾ ਵਿਆਹ ਜ਼ਬਰਦਸਤੀ ਕਿਸੇ ਹੋਰ ਆਦਮੀ ਨਾਲ ਕਰ ਦਿੱਤਾ ਗਿਆ, ਪਰ ਉਸ ਨੂੰ ਪਿਆਰ ਨਹੀਂ ਕਰਦੀ ਸੀ, ਕਿਉਂਕਿ ਉਸ ਦਾ ਦਿਲ ਅਜੇ ਵੀ ਮਜਨੂੰ ਨੂੰ ਚਾਹੁੰਦਾ ਸੀ। ਪਰ ਉਹ ਇੱਕ ਵਫ਼ਾਦਾਰ ਪਤਨੀ ਬਣ ਕੇ ਰਹੀ। ਵਿਆਹ ਦੀ ਖ਼ਬਰ ਸੁਣ ਕੇ ਮਜਨੂੰ ਪੂਰੀ ਤਰ੍ਹਾਂ ਟੁੱਟ ਗਿਆ ਤੇ ਉਸ ਨੇ ਆਪਣੇ ਮਾਤਾ-ਪਿਤਾ ਕੋਲ ਸ਼ਹਿਰ ਮੁੜ ਜਾਣ ਤੋਂ ਮਨ੍ਹਾ ਕਰ ਦਿੱਤਾ ਤੇ ਆਪਣਾ ਜੀਵਨ ਇਕੱਲੇ ਹੀ ਜਿਉਣਾ ਸ਼ੁਰੂ ਕਰ ਦਿੱਤਾ। ਮਜਨੂੰ ਦੇ ਮਾਤਾ-ਪਿਤਾ ਆਪਣੇ ਪੁੱਤ ਨੂੰ ਬੇਹੱਦ ਯਾਦ ਕਰਦੇ ਤੇ ਹਰ ਦਿਨ ਉਸ ਦੀ ਸਹੀ ਸਲਾਮਤ ਘਰ ਮੁੜ ਆਉਣ ਦੀ ਰਾਹ ਦੇਖਦੇ। ਉਹ ਬਾਗ ਦੀ ਨੁੱਕਰ 'ਤੇ ਮਜਨੂੰ ਲਈ ਖਾਣਾ ਰੱਖਦੇ, ਇਸ ਉਮੀਦ ਵਿੱਚ ਕਿ ਇੱਕ ਦਿਨ ਮਜਨੂੰ ਮਾਰੂਥਲ ਤੋਂ ਮੁੜ ਆਵੇਗਾ। ਪਰ ਮਜਨੂੰ ਰੇਗਿਸਤਾਨ ਵਿੱਚ ਹੀ ਰਹਿ ਰਿਹਾ ਸੀ, ਇਕਾਂਤ ਵਿੱਚ ਕਵਿਤਾਵਾਂ ਲਿਖਦਾ ਤੇ ਕਿਸੇ ਆਦਮੀ ਨਾਲ ਕੋਈ ਵੀ ਗੱਲ ਨਹੀਂ ਸੀ ਕਰਦਾ। ਮਜਨੂੰ ਆਪਣਾ ਸਾਰਾ ਸਮਾਂ ਇਕੱਲੇ ਜੰਗਲੀ ਜਾਨਵਰਾਂ ਨਾਲ ਬਿਤਾਉਂਦਾ, ਜੋ ਉਸ ਦੇ ਇਰਦ-ਗਿਰਦ ਘੁੰਮਦੇ ਰਹਿੰਦੇ ਅਤੇ ਲੰਬੀ ਹਨੇਰੀ ਰਾਤਾਂ ਵਿੱਚ ਉਸ ਦੀ ਰੱਖਿਆ ਵੀ ਕਰਦੇ। ਉਸ ਨੂੰ ਅਕਸਰ ਸ਼ਹਿਰ ਜਾਣ ਵਾਲੇ ਰਾਹਗੀਰ ਦੇਖਦੇ। ਰਾਹਗੀਰਾਂ ਨੇ ਦੱਸਿਆ ਕਿ ਮਜਨੂੰ ਆਪਣੇ ਦਿਨ ਆਪਣੇ ਆਪ ਨੂੰ ਕਵਿਤਾਵਾਂ ਸੁਣਾ ਕੇ ਗੁਜ਼ਾਰਦਾ ਅਤੇ ਇੱਕ ਲੰਬੀ ਛੜੀ ਨਾਲ ਮਿੱਟੀ 'ਤੇ ਲਿਖਦਾ ਰਹਿੰਦਾ। ਉਹਨਾਂ ਦੱਸਿਆ ਕਿ ਉਹਦਾ ਦਿਲ ਟੁੱਟਣ ਕਾਰਨ ਉਹ ਪਾਗਲਪਨ ਵੱਲ ਜਾ ਰਿਹਾ ਹੈ। ਬਹੁਤ ਸਾਲਾਂ ਬਾਅਦ ਮਜਨੂੰ ਦੇ ਮਾਤਾ-ਪਿਤਾ ਗੁਜ਼ਰ ਗਏ। ਮਜਨੂੰ ਆਪਣੇ ਮਾਤਾ-ਪਿਤਾ ਦੀ ਬਹੁਤ ਕਦਰ ਕਰਦਾ ਸੀ, ਇਸ ਲਈ ਲੈਲਾ ਨੇ ਉਸ ਦੇ ਗੁਜ਼ਰ ਜਾਣ ਦੀ ਖ਼ਬਰ ਮਜਨੂੰ ਤੱਕ ਪਹੁੰਚਾਉਣ ਦਾ ਫੈਸਲਾ ਕੀਤਾ। ਕੁਝ ਸਮਾਂ ਬਾਅਦ ਲੈਲਾ ਨੂੰ ਇੱਕ ਬਜ਼ੁਰਗ ਆਦਮੀ ਮਿਲਿਆ, ਜੋ ਇਹ ਦਾਅਵਾ ਕਰਦਾ ਸੀ ਕਿ ਉਸ ਨੇ ਮਜਨੂੰ ਨੂੰ ਮਾਰੂਥਲ ਵਿੱਚ ਵੇਖਿਆ ਹੈ। ਬਹੁਤ ਮਿੰਨਤਾਂ ਤਰਲੇ ਕਰਨ ਤੋਂ ਬਾਅਦ ਉਹ ਬਜ਼ੁਰਗ ਆਦਮੀ ਇਸ ਗੱਲ ਲਈ ਰਾਜ਼ੀ ਹੋ ਗਿਆ ਕਿ ਜਦੋਂ ਉਹ ਅਗਲੀ ਵਾਰ ਸਫ਼ਰ 'ਤੇ ਜਾਵੇਗਾ ਤਾਂ ਉਹ ਲੈਲਾ ਦਾ ਸੁਨੇਹਾ ਮਜਨੂੰ ਨੂੰ ਜ਼ਰੂਰ ਦੇ ਦੇਵੇਗਾ। ਇੱਕ ਦਿਨ ਉਸ ਬਜ਼ੁਰਗ ਆਦਮੀ ਦਾ ਟਾਕਰਾ ਮਾਰੂਥਲ ਵਿੱਚ ਮਜਨੂੰ ਨਾਲ ਹੋਇਆ। ਉਹਨੇ ਬੜੀ ਗੰਭੀਰਤਾ ਨਾਲ ਮਜਨੂੰ ਨੂੰ ਉਹਦੇ ਮਾਤਾ-ਪਿਤਾ ਦੇ ਗੁਜ਼ਰ ਜਾਣ ਦੀ ਖ਼ਬਰ ਦਿੱਤੀ।
ਉਹ ਆਦਮੀ ਇਹ ਦੇਖਣ ਨੂੰ ਮਜਬੂਰ ਸੀ ਕਿ ਇਸ ਗੱਲ ਦਾ ਉਸ ਜਵਾਨ ਕਵੀ 'ਤੇ ਕਿੰਨਾ ਕੁ ਭੈੜਾ ਅਸਰ ਹੋਇਆ। ਪਛਤਾਵੇ ਅਤੇ ਨਿੱਜੀ ਨੁਕਸਾਨ ਤੋਂ ਹਤਾਸ਼ ਮਜਨੂੰ ਨੇ ਫੈਸਲਾ ਕੀਤਾ ਕਿ ਉਹ ਦੁਨੀਆ ਤੋਂ ਪੂਰੀ ਤਰ੍ਹਾਂ ਅਲੱਗ ਹੋ ਜਾਵੇਗਾ ਤੇ ਕਸਮ ਖਾਧੀ ਕਿ ਆਪਣੀ ਮੌਤ ਤੱਕ ਉਹ ਇਸ ਮਾਰੂਥਲ ਵਿੱਚ ਹੀ ਰਹੇਗਾ। ਕੁਝ ਸਮਾਂ ਬਾਅਦ ਲੈਲਾ ਦੇ ਪਤੀ ਦੀ ਮੌਤ ਹੋ ਗਈ। ਲੈਲਾ ਨੂੰ ਉਮੀਦ ਹੋਈ ਕਿ ਉਹ ਆਪਣੇ ਸੱਚੇ ਪਿਆਰ ਨਾਲ ਇੱਕ ਹੋ ਸਕਦੀ ਹੈ ਤੇ ਉਸ ਨੇ ਮਜਨੂੰ ਨੂੰ ਆਪਣਾ ਜੀਵਨ ਹਮੇਸ਼ਾ ਦੇਣ ਲਈ ਇਕੱਠੇ ਬਿਤਾਉਣ ਦਾ ਸੋਚਿਆ। ਪਰੰਪਰਾ ਅਨੁਸਾਰ ਲੈਲਾ ਨੇ ਦੋ ਸਾਲ ਤੱਕ ਆਪਣੇ ਘਰ ਵਿੱਚ ਰਹਿ ਕੇ ਆਪਣੇ ਪਤੀ ਦੀ ਮੌਤ ਦਾ ਸੋਗ ਇਕੱਲੇ, ਬਿਨਾਂ ਕਿਸੇ ਮਨੁੱਖ ਨੂੰ ਦੇਖੇ ਮਨਾਇਆ। ਉਸ ਨੇ ਇਹ ਸਮਾਂ ਆਪਣੇ ਪਤੀ ਦੀ ਯਾਦ ਵਿੱਚ ਬਿਤਾਉਣਾ ਸੀ, ਇਹ ਸੋਚ ਕੇ ਕਿ ਅਜੇ ਹੋਰ ਦੋ ਸਾਲ ਉਸ ਨੂੰ ਮਜਨੂੰ ਤੋਂ ਬਿਨਾਂ ਰਹਿਣਾ ਪਵੇਗਾ। ਉਸ ਦੀ ਬਰਦਾਸ਼ਤ ਤੋਂ ਬਾਹਰ ਸੀ ਇਹ ਗੱਲ। ਉਹ ਜਨਮ ਭਰ ਅਲੱਗ ਰਹੇ ਸਨ ਅਤੇ ਹੁਣ ਉਸ ਨੇ ਇਕੱਲੇਪਨ ਦੇ ਦੋ ਹੋਰ ਸਾਲ ਆਪਣੇ ਪਿਆਰ ਨੂੰ ਦੇਖੇ ਬਿਨਾਂ ਗੁਜ਼ਾਰਨੇ ਸੀ। ਉਹ ਜਵਾਨ ਔਰਤ ਨੂੰ ਆਪਣੀ ਜਾਨ ਦੇਣ ਲਈ ਇਹ ਸੋਚ ਸੀ ਇਹ ਸੋਚ ਹੀ ਕਾਫੀ ਸੀ। ਲੈਲਾ ਦਿਲ ਟੁੱਟਣ ਕਰਕੇ ਆਪਣੇ ਘਰ ਵਿੱਚ ਮਜਨੂੰ ਨੂੰ ਦੇਖੇ ਬਿਨਾਂ ਮਰ ਗਈ। ਲੈਲਾ ਦੀ ਮੌਤ ਦੀ ਖ਼ਬਰ ਮਜਨੂੰ ਨੂੰ ਮਾਰੂਥਲ ਵਿੱਚ ਮਿਲੀ ਅਤੇ ਤੁਰੰਤ ਹੀ ਉਸ ਉਸੇ ਥਾਂ 'ਤੇ ਪਹੁੰਚਦਾ ਹੈ ਜਿੱਥੇ ਲੈਲਾ ਨੂੰ ਦਫਨਾਇਆ ਸੀ। ਮਜਨੂੰ ਉਸ ਥਾਂ 'ਤੇ ਰੋਇਆਂ ਬਿਨਾਂ ਕਿ ਆਪਣੇ ਆਪ ਨੂੰ ਬੇਅੰਤ ਦੁੱਖ ਦੇ ਹਵਾਲੇ ਕਰ ਦਿੱਤਾ ਤੇ ਆਪਣੇ ਸੱਚੇ ਪਿਆਰ ਦੀ ਕਬਰ 'ਤੇ ਆਪਣਾ ਦਮ ਛੱਡ ਦਿੱਤਾ। ਮੈਂ ਇਹਨਾਂ ਦੀਵਾਰਾਂ ਦੇ ਕੋਲੋਂ ਲੰਘਦਾ ਹਾਂ, ਲੈਲਾ ਦੀਆਂ ਦੀਵਾਰਾਂ, ਕਦੇ ਇਸ ਦੀਵਾਰ ਨੂੰ ਚੁੰਮਦਾ ਹਾਂ, ਕਦੇ ਉਸ ਦੀਵਾਰ ਨੂੰ। ਇਹ ਘਰ ਦਾ ਪਿਆਰ ਨਹੀਂ ਜਿਸ ਨੇ ਮੇਰਾ ਦਿਲ ਚੁਰਾਇਆ ਹੈ, ਪਰ ਉਸ ਦਾ ਪਿਆਰ ਹੈ ਜੋ ਇਹਨਾਂ ਘਰਾਂ ਵਿੱਚ ਰਹਿੰਦਾ ਹੈ। ਆਪਣੀ ਕਹਾਣੀ ਲੈਲਾ ਮਜਨੂੰ ਖਤਮ ਹੁੰਦੀ ਹੈ। ਬਾਕੀ ਕਹਾਣੀਆਂ ਲਈ ਫੇਰ ਮਿਲਦੇ ਹਾਂ, ਤਦ ਤੱਕ ਲਈ ਆਗਿਆ ਦਿਓ। ਧੰਨਵਾਦ।
Laila Majnu की अमर प्रेम कहानी। अरब के प्रेमी युगल Laila Majnu सदियों से प्रेमियों के आदर्श रहे हैं। और क्यों नहीं, उन्होंने अपने अपने अमर प्रेम से दुनिया को दिखा दिया कि मोहब्बत इस ज़मीन पर तो क्या, जन्नत में भी ज़िंदा रहती है। अरबपति शाह अमारी के बेटे कैस की किस्मत में यह प्रेम रोग हाथ की लकीरों में ही लिखा था। उसे देखते ही ज्योतिषियों ने भविष्यवाणी की थी कि कैस प्रेम दीवाना होकर दर दर भटकता फिरेगा। ज्योतिषियों की भविष्यवाणी को झुठलाने के लिए शाह अमारी ने खूब मन्नतें की, उनका बेटा इस प्रेम रोग से महरूम रहे। लेकिन कुदरत अपना खेल दिखाती है। दमिश्क के मदरसे में जब उसने नाज़द के शाह की बेटी लैला को देखा तो पहली नज़र में उसका आशिक हो गया। मौलवी ने उसे समझाया कि वह प्रेम की बातें भूल जाए और पढ़ाई में अपना ध्यान लगाए, लेकिन प्रेम दीवाने ऐसी बातें कहाँ सुनते हैं। कैस की मोहब्बत का असर लैला पर भी हुआ और दोनों ही प्रेम के सागर में डूब गए। नतीजा यह हुआ कि लैला को घर में कैद कर दिया गया और लैला की जुदाई में कैस दीवानों की तरह मारा मारा फिरने लगा। उसकी दीवानगी देखकर लोगों ने उसे मजनू का नाम दिया। आज भी लोग उसे मजनू के नाम से जानते हैं और मजनू मोहब्बत का पर्याय बन गया है।
Laila Majnu को अलग करने की लाख कोशिश की गई, लेकिन सब बेकार साबित हुआ। लैला को बख्त नामक व्यक्ति से शादी कर दी गई, लेकिन उसने अपने शौहर को बता दिया कि वह सिर्फ मजनू की है, मजनू के अलावा उसे कोई छू नहीं सकता। बख्त ने उसे तलाक दे दिया और मजनू के प्यार में पागल लैला जंगलों में मजनू मजनू पुकारने लगी। जब मजनू उसे मिला तो दोनों प्रेम पाश में बंध गए। लैला की माँ ने उसे अलग किया और घर ले गई। मजनू के गम में लैला ने दम तोड़ दिया और लैला की मौत की खबर सुनकर मजनू भी चल बसा। उसकी मौत के बाद दुनिया ने जाना कि दोनों की मोहब्बत कितनी अजीज़ थी। दोनों के साथ साथ दफनाया गया ताकि इस दुनिया में ना मिलने वाले Laila Majnu जन्नत में जाकर मिल जाएं। Laila Majnu की कब्र आज भी दुनिया भर के प्रेमियों की इबादत गाह है। समय की गति ने उसकी कब्र को नष्ट कर दिया है, लेकिन Laila Majnu की मोहब्बत ज़िंदा है और जब तक दुनिया है ज़िंदा रहेगी। ये थी हिंदी में Laila Majnu की कहानी। पंजाबी में कहानी आप पहले ही सुन चुके हैं। बहुत सी कहानियाँ प्रचलित हैं, पर सच क्या है ये तो समय की कब्र में दफन हुआ पड़ा है। चलो खोजते हैं सच क्या है, पर आज भी Laila Majnu हमारे सबके दिलों में ज़िंदा हैं। बाकी की और कहानियाँ सुनने के लिए हमारे चैनल को सब्सक्राइब करना पड़ेगा। अगर मेरी कहानियाँ पसंद आती हैं, लाइक करें और शेयर करें। चलो मिलते हैं अगली कहानी के साथ। जय हिंद।